ਜੈ ਸ਼੍ਰੀ ਰਾਮ ਜੀ, ਸਤਿ ਸ਼੍ਰੀ ਅਕਾਲ, ਦੁਆ ਸਲਾਮ। ਮੈਂ ਸ਼ਰਨਜੀਤ ਬਿੱਟੂ, ਏਜੇ ਟੀਵੀ ਨਿਊਜ਼ ਚੈਨਲ ਤੋਂ। ਲੈ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਅਸੀਂ ਅੱਜ ਖੜੇ ਹਾਂ ਗੁਰਪ੍ਰੀਤ ਸਿੰਘ ਗੋਗੀ ਜੀ, M,L,A ਸਾਹਿਬ ਪੱਛਮੀ, ਜਿਨ੍ਹਾਂ ਦਾ ਅੱਜ ਰਾਤੀ ਬਾਰਾਂ ਸਾਢੇ ਬਾਰਾਂ ਦੇ ਵਿੱਚ ਦੇਹਾਂਤ ਹੋ ਗਿਆ। ਅਸੀਂ ਉਹਨਾਂ ਦੇ ਬਿਲਕੁਲ ਕੋਠੀ ਦੇ ਬਾਹਰ ਖੜੇ ਹਾਂ। ਲੋ ਉਹਨਾਂ ਦੇ ਅਹ, ਸਾਰੀਆਂ ਤਸਵੀਰਾਂ ਤੁਹਾਨੂੰ ਅਸੀਂ ਆਪਣੇ ਏਜੇ ਟੀਵੀ ਚੈਨਲ ਦੇ ਜ਼ਰੀਏ ਦਿਖਾ ਰਹੇ ਹਾਂ। ਦੇਖਦੇ ਰਹੋ ਸਾਡਾ T V channel A J T V news channel.
Punjab ਦੇ ਗਵਰਨਰ ਗੁਲਾਬ ਚੰਦ ਜੀ ਪਹੁੰਚ ਚੁੱਕੇ ਨੇ।
ਆ ਕੇ ਆ ਕੇ ਕਰਦੇ ਆ ਕੇ
ਆ ਕੇ ਤੁਹਾਡੀ ਜ਼ਿੰਮੇਵਾਰੀ ਹੈ। ਪੰਜਾਬ ਦੇ ਗਵਰਨਰ ਗੁਲਾਬ ਚੰਦ ਜੀ ਪਹੁੰਚ ਚੁੱਕੇ ਨੇ।
ਸ਼ੁਰੂ ਹੋਣੀ ਹੈ ਤਾਂ ਉਸ ਤੋਂ ਪਹਿਲਾਂ ਤਮਾਮ ਜਿਹੜਾ ਵਾ ਰਾਜਨੀਤਿਕ, ਸਮਾਜਿਕ ਅਤੇ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਜੇ ਏਜੇ ਟੀਵੀ ਨਿਊਜ਼ ਚੈਨਲ। ਅੱਜ ਦੀ ਇੱਕ ਬੜੀ ਮੰਦਭਾਗੀ ਦੁੱਖ ਭਰੀ ਖਬਰ ਹੈ, ਜਿਹੜੇ ਸਾਡੇ ਪੱਛਮੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਜੀ ਜਿਹੜੇ ਅੱਜ ਅਕਾਲ ਚਲਾਣਾ ਕਰ ਗਏ ਨੇ। ਬਿਲਕੁਲ ਉਹਨਾਂ ਦੇ ਘਰ ਅਸੀਂ ਉਹਨਾਂ ਦੀ ਕੋਠੀ ਦੇ ਬਾਹਰ ਖੜੇ ਹਾਂ, ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਕੁਛ ਹੀ ਪਲਾਂ ਦੇ ਵਿੱਚ ਉਹਨਾਂ ਦੇ ਜਿਹੜੇ ਪਾਰਥਿਵ ਸਰੀਰ ਨੂੰ ਸ਼ਮਸ਼ਾਨ ਭੂਮੀ ਵੱਲ ਲਿਜਾਇਆ ਜਾਏਗਾ, ਉੱਥੇ ਸ਼ਮ ਸੰਸਕਾਰ ਕੀਤਾ ਜਾਏਗਾ। ਤੁਸੀਂ ਇਹ ਸਾਰਾ ਕੁਝ ਏਜੇ ਟੀਵੀ ਨਿਊਜ਼ ਚੈਨਲ ਦੇ ਜ਼ਰੀਏ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਔਰ ਬੜਾ ਇਹ ਜਿਹੜਾ ਦੁੱਖ ਭਰਿਆ ਜਿਹਾ ਘੜੀ ਹੈ, ਦੁੱਖ ਭਰਿਆ ਦਿਨ ਕਹਿ ਸਕਦੇ ਆਪਾਂ, ਜੋ ਅੱਜ ਲੁਧਿਆਣਾ ਵਾਸੀਆਂ ਨੂੰ ਦੇਖਣ ਨੂੰ ਮਿਲਿਆ। ਸੋ ਸਾਡੇ ਤਮਾਮ ਮੀਡੀਆ ਦੇ ਪੂਰੇ ਬੜੇ ਦੁੱਖ ਦੀ ਘੜੀ ਵਿੱਚ ਗੁਜ਼ਰ ਰਹੇ ਨੇ। ਅਸੀਂ ਸਾਨੂੰ ਬਹੁਤ ਅਫਸੋਸ ਹੈ ਆਪਣੇ ਚੈਨਲ ਵੱਲੋਂ ਕਿ ਅੱਜ ਇਹ ਸਾਨੂੰ ਦੁੱਖ ਦੀ ਘੜੀ ਦੇਖਣੀ ਪਈ। ਤੁਸੀਂ ਬਿਲਕੁਲ ਲਾਈਵ ਤਸਵੀਰਾਂ ਦੇਖ ਰਹੇ ਜੇ M L A ਗੁਰਪ੍ਰੀਤ ਸਿੰਘ ਗੋਗੀ ਜੀ, ਜਿਹੜੇ ਵਿਧਾਇਕ ਪੱਛਮੀ, ਬਿਲਕੁਲ ਉਹਨਾਂ ਦੇ ਕੋਠੀ ਦੇ ਬਾਹਰ ਹੈ। ਜੁੜੇ ਰਹੋ ਸਾਡੇ ਚੈਨਲ, ਅਸੀਂ ਤੁਹਾਨੂੰ ਇਸੇ ਤਰ੍ਹਾਂ ਹੀ ਉਹਨਾਂ ਦੇ ਇਸੇ ਤਰ੍ਹਾਂ ਹੀ ਗੱਲਬਾਤ ਕਰਦੇ ਰਵਾਂਗੇ ਸਾਰਿਆਂ ਨਾਲ। ਦੇਖਦੇ ਰਹੋ ਏਜੇ ਟੀਵੀ ਨਿਊਜ਼ ਚੈਨਲ।
ਕੁਝ ਹੀ ਸਮੇਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਇੱਥੇ ਪਹੁੰਚ ਰਹੇ ਨੇ ਤੇ ਉਸ ਤੋਂ ਬਾਅਦ ਤਿੰਨ ਕੁ ਵਜੇ ਦੇ ਲਗਭਗ ਜਿਹੜਾ ਉਹਨਾਂ ਦੇ ਸੰਸਕਾਰ ਦਾ ਜਿਹੜਾ ਸਮਾਂ ਹੋਊਗਾ ਜੀ, ਤੇ ਤਿੰਨ ਵਜੇ ਧੋਬੀ ਘਾਟ ਜਿਹੜੀ ਸ਼ਮਸ਼ਾਨ ਘਾਟ ਦੇ ਵਿੱਚ।
ਮੁੱਖ ਮੰਤਰੀ ਪੰਜਾਬ ਪਹੁੰਚ ਰਹੇ ਸੀ?
ਹਾਂਜੀ, ਸੀਐਮ ਸਾਹਿਬ ਆ ਰਹੇ ਨੇ।
ਸਰ, ਕਿਸ
ਧੋਬੀ ਘਾਟ ਸ਼ਮਸ਼ਾਨ ਘਾਟ ਦੇ ਵਿੱਚ ਹੋਏਗਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਅਚਾਨਕ ਇਸ ਤਰ੍ਹਾਂ ਦਾ ਜਾਣਾ?
ਇੱਕ ਬਹੁਤ ਹੀ ਦੁਖਦਾਇਕ ਘਟਨਾ ਹੈ ਜੀ। ਸਮੁੱਚੇ ਜਿਹੜਾ ਸਮਾਜ ਨੂੰ, ਆਮ ਆਦਮੀ ਪਾਰਟੀ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਤੇ ਸਾਡੇ ਲਈ ਬੜੀ ਸ਼ੌਕਿੰਗ ਖਬਰ ਸੀ ਜਦੋਂ ਅਸੀਂ ਸਾਨੂੰ ਪਤਾ ਲੱਗਿਆ, ਤੇ ਕੋਈ ਸ਼ਬਦ ਨਹੀਂ ਹੈ ਜਿਨ੍ਹਾਂ ਦੇ ਵਿੱਚ ਮਤਲਬ ਮੈਂ ਤੁਹਾਨੂੰ ਬਿਆਨ ਕਰ ਸਕਦਾ ਜੀ। ਇੰਨਾ ਜ਼ਿਆਦਾ ਮਤਲਬ ਸਦਮਾ ਲੱਗਿਆ ਸਾਨੂੰ ਸਾਰਿਆਂ ਨੂੰ ਵੀ ਇੱਦਾਂ ਹੋ ਸਕਦਾ ਸੀ, ਕਦੇ ਸੋਚਿਆ ਵੀ ਨਹੀਂ ਸੀ ਅਸੀਂ।
ਸੰਵਿਧਾਨ ਸਭਾ ਚ ਕਿਸ ਤਰ੍ਹਾਂ ਦੀ ਉਹਨਾਂ ਦੀ ਆਵਾਜ਼ ਰਹਿੰਦੀ ਸੀ ਆਪਣੇ ਹਲਕੇ ਨੂੰ ਲੈ ਕੇ?
ਦੇਖੋ, ਉਹ M,L,A ਸਾਹਿਬ ਹਰ ਵਕਤ ਆਪਦੇ ਹਲਕੇ ਦੇ ਵਿਕਾਸ ਨੂੰ ਲੈ ਕੇ ਹੀ ਗੱਲ ਕਰਦੇ ਸੀ। ਉਹ ਹਰ ਵਾਰ ਇਹੀ ਗੱਲ ਕਰਦੇ ਸੀ ਵੀ ਲੁਧਿਆਣਾ ਵੈਸਟ ਹਲਕੇ ਦਾ ਜਿਹੜਾ ਵਿਕਾਸ ਆ ਉਹ ਪੂਰੇ ਜ਼ੋਰ ਸ਼ੋਰ ਨਾਲ ਵੱਧ ਤੋਂ ਵੱਧ ਕਰਵਾਉਣਾ, ਚਾਹੇ ਉਹ ਕਿਸੇ ਕਮੇਟੀ ਦੀ ਮੀਟਿੰਗ ਹੋਵੇ, ਚਾਹੇ ਉਹ ਵਿਧਾਨ ਸਭਾ 'ਚ ਹੋਵੇ, ਉਹਨਾਂ ਨੇ ਅ, ਹਰ ਵਾਰ ਹਲਕੇ ਦੇ ਵਿਕਾਸ ਦੀ ਗੱਲ ਹੀ ਕੀਤੀ ਹੈ।
ਸ਼ਵ ਯਾਤਰਾ ਢਾਈ ਕੁ ਵਜੇ ਸ਼ੁਰੂ ਹੋਈ ਘਰੋਂ?
ਹਾਂਜੀ, ਤਿੰਨ ਵਜੇ ਦਾ ਦੇ ਲਗਭਗ ਹੋਊਗਾ, ਸਵਾ ਕੁ ਤਿੰਨ ਤੱਕ ਜਿਹੜਾ ਸੰਸਕਾਰ।
Thank you.
ਜਿਹੜਾ ਪਾਰਥਿਕ ਸਰੀਰ ਹੈ ਉਹ ਦਇਆਨੰਦ ਤੋਂ ਉਹਨਾਂ ਦੀ ਕੋਠੀ ਤੇ ਲਿਆਂਦਾ ਗਿਆ ਔਰ ਉਹ ਬਿਲਕੁਲ ਲਾਈਵ ਲਾਈਵ ਤਸਵੀਰਾਂ ਦੇਖ ਰਹੇ ਜੇ। ਔਰ ਸਾਡੇ ਤੋਂ ਅੱਜ ਉਹ ਲੀਡਰ ਜੁਦਾ ਹੋ ਗਿਆ, ਉਹ ਲੀਡਰ ਮਾਨ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸੀ। ਗੁਰਪ੍ਰੀਤ ਸਿੰਘ ਗੋਗੀ ਜੀ, ਇੱਕ ਬਹੁਤ ਵੱਡਾ ਘਾਟਾ ਪੰਜਾਬ ਨੂੰ, ਲੁਧਿਆਣੇ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਜਿਹੜੇ ਗੁਰਪ੍ਰੀਤ ਸਿੰਘ ਗੋਗੀ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ। ਬਹੁਤ ਵੱਡਾ ਘਾਟਾ ਹੋਇਆ ਹੈ। ਸੋ ਤੁਸੀਂ ਦੇਖ ਰਹੇ ਜੇ ਏਜੇ ਟੀਵੀ ਨਿਊਜ਼ ਚੈਨਲ। ਔਰ ਉਹਨਾਂ ਦਾ ਜਿਹੜਾ ਪਾਰਥਿਕ ਸਰੀਰ ਹੈ ਉਹ ਦਇਆਨੰਦ ਤੋਂ ਉਹਨਾਂ ਦੀ ਕੋਠੀ ਲਿਆਂਦਾ ਗਿਆ। ਬਿਲਕੁਲ ਲਾਈਵ ਤਸਵੀਰਾਂ ਦੇਖ ਰਹੇ ਜੇ। ਔਰ ਕੁਛ ਹੀ ਮਿੰਟਾਂ 'ਚ ਉਹਨਾਂ ਦਾ ਜਿਹੜਾ ਸੰਸਕਾਰ ਲਈ ਪਾਰਥਿਕ ਸਰੀਰ ਸ਼ਮਸ਼ਾਨ ਘਾਟ ਲਿਜਾਂਦਾ ਜਾਵੇਗਾ। ਸੋ ਤੁਸੀਂ ਜੁੜੇ ਰਹੋ ਸਾਡੇ ਟੀਵੀ ਏਜੇ ਟੀਵੀ ਨਿਊਜ਼ ਚੈਨਲ ਨਾਲ ਔਰ ਬਿਲਕੁਲ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੇ।
ਔਰ ਸੀਐਮ ਭਗਵੰਤ ਮਾਨ ਜੀ ਤਿੰਨ ਵਜੇ ਉਹਨਾਂ ਦੇ ਆਉਣ ਦੀ ਬਿਲਕੁਲ ਉਮੀਦ ਹੈ ਜੀ। ਆਮ ਆਦਮੀ ਪਾਰਟੀ ਦੇ ਜਿਹੜੇ M L A ਗੁਰਪ੍ਰੀਤ ਸਿੰਘ ਗੋਗੀ ਜੀ, ਉਹਨਾਂ ਦਾ ਪਾਰਥਿਕ ਸਰੀਰ ਉਹਨਾਂ ਦੀ ਕੋਠੀ ਲਿਆਂਦਾ ਗਿਆ। ਜੁੜੇ ਰਹੋ ਸਾਡੇ ਚੈਨਲ ਨਾਲ, ਏਜੇ ਟੀਵੀ ਨਿਊਜ਼ ਚੈਨਲ।
ਤੁਸੀਂ ਦੇਖ ਸਕਦੇ ਹੋ, ਗੱਡੀ ਗੋਗੀ ਜੀ ਦੇ ਪਾਰਥਿਕ ਸਰੀਰ ਨੂੰ ਲੈ ਕੇ ਸ਼ਮਸ਼ਾਨ ਘਾਟ ਜਾਣ ਲਈ ਤਿਆਰ ਹੋ ਗਈ ਹੈ, ਸ਼ਮਸ਼ਾਨ ਘਾਟ ਜਾ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਚੀਫ ਮਿਨਿਸਟਰ ਸਾਹਿਬ ਕੋਠੀ ਦੇ ਅੰਦਰ ਪਹੁੰਚੇ, ਸਿੱਧੇ ਹੀ ਸ਼ਮਸ਼ਾਨ ਘਾਟ ਪਹੁੰਚਾਂਗੇ। ਲੋਕਾਂ ਨੂੰ ਬੜਾ ਅਫਸੋਸ ਹੈਗਾ ਹੈ, ਪੂਰਾ ਪਰਿਵਾਰ ਇਸ ਤਰੀਕੇ ਮਿਲਾਪ ਕਰ ਰਿਹਾ ਹੈ, ਤੁਸੀਂ ਦੇਖ ਸਕਦੇ ਹੋ।
ਪਿਆ ਰੱਬਾ, ਪਹਿਲਾਂ ਸਾਡੀ ਮਾਂ ਕੋਲ ਹੁਣ ਤੂੰ ਮੇਰੇ ਭਾਈ।
ਇਹ ਦੇਖ ਸਕਦੇ ਹੋ, ਗੋਗੀ ਜੀ ਦੇ ਭੈਣ ਜੀ ਮਿਲਾਪ ਕਰ ਰਹੇ ਨੇ। ਲੋਕੀ ਬੜੇ ਪਰੇਸ਼ਾਨ ਹਨ, ਬੜੇ ਦੁਖੀ ਹਨ। ਗੋਗੀ ਸਾਹਿਬ ਜੀ ਦੇ ਜਾਣ ਦਾ ਬਹੁਤ ਦੁੱਖ ਹੈ। ਲੁਧਿਆਣਾ ਨੇ ਅੱਜ ਇੱਕ ਬਹੁਤ ਅੱਛਾ ਵਿਧਾਇਕ ਖੋਤਾ।